ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ। ਕਰਦੀਆਂ ਨੇ ਤੰਗ ਬੜਾ ਹੀ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਨੇ ਤੰਗ ਬੜਾ ਹੀ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਨੇ ਤੰਗ ਬੜਾ ਹੀ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਨੇ ਤੰਗ ਬੜਾ ਹੀ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਨੇ ਤੰਗ। ਜੀ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ। ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ, ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ, ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ, ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ, ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ। ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ, ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ, ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਜੀ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ। ਸੋ ਗੁਰੂ ਪਿਆਰਿਓ, ਵਡਭਾਗੀ ਹਰਿ ਸੰਗਤਿ ਪਾਵਹਿ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੋ ਵੱਡਿਆਂ ਭਾਗਾਂ ਵਾਲਿਆਂ ਨੂੰ ਸੋ ਸਤ ਸੰਗ ਦੀ ਪ੍ਰਾਪਤੀ ਹੁੰਦੀ। ਸੋ ਜਿਨ੍ਹਾਂ ਦੇ ਭਾਗ ਮਾੜੇ, ਸੋ ਗੁਰੂ ਪਿਆਰਿਓ ਇੱਥੇ ਵੀ ਭਟਕਦੇ ਫਿਰਦੇ ਆ, ਉਹਨਾਂ ਨੇ ਅੱਗੇ ਵੀ ਭਟਕਣਾ ਹੈ। ਸੋ ਗੁਰੂ ਪਿਆਰਿਓ ਭਟਕ ਭਟਕ ਕੇ ਪਤਾ ਨਹੀਂ ਕਿੰਨੀਆਂ ਕੁ ਚੋਟਾਂ ਖਾਂਦੇ ਫਿਰਦੇ ਆ। ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਵਡਭਾਗੀ ਹਰਿ ਸੰਗਤਿ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਸੰਗਤ ਤੋਂ ਸੋ ਗੁਰੂ ਪਿਆਰਿਓ ਮੈਲ ਚੜ੍ਹਦੀ ਜਾਂਦੀ ਮਨ ਨੂੰ, ਦਿਨੋਂ ਦਿਨ ਵੱਧਦੀ ਹੋਈ ਜਾਂਦੀ, ਘਟੇਗੀ ਨਹੀਂ। ਕਿਉਂਕਿ ਜੇ ਬੰਦਾ ਨਾ ਨਹਾਵੇ ਸੋ ਗੁਰੂ ਪਿਆਰਿਓ ਮੈਲ ਚੜ੍ਹੀ ਹੋਈ ਜਾਣੀ। ਸੋ ਜੇ ਕੱਪੜੇ ਨਾ ਧੋਵੇ ਸੋ ਗੁਰੂ ਪਿਆਰਿਓ ਕੱਪੜੇ ਮੈਲੇ ਹੁੰਦੇ ਹੁੰਦੇ ਸੋ ਬਹੁਤ ਮੈਲ ਦੇ ਵਿੱਚ ਗੜੁੱਚ ਹੋ ਜਾਣਗੇ, ਉਸ ਬੰਦੇ ਨੂੰ ਦੇਖਣ ਨੂੰ ਦਿਲ ਨਹੀਂ ਕਰਦਾ। ਸੋ ਜਿਹਦੇ ਬਹੁਤ ਜ਼ਿਆਦਾ ਕੱਪੜੇ ਲਿਬੜੇ ਹੋਣ, ਜਿਹੜਾ ਸੋ ਗੁਰੂ ਪਿਆਰਿਓ ਬਹੁਤ ਮੈਲਾ ਕੁਚੈਲਾ ਹੋਵੇ, ਉਹਦੇ ਕੋਲ ਬਹਿਣ ਨੂੰ ਦਿਲ ਨਹੀਂ ਕਰਦਾ। ਸੋ ਇਸੇ ਤਰ੍ਹਾਂ ਜਿਹਦਾ ਮਨ ਮੈਲਾ ਕੁਚੈਲਾ ਹੈ ਨਾ, ਸੋ ਜਿਹਦਾ ਮਨ ਬਹੁਤ ਮਾੜਾ ਹੈ, ਸੋ ਉਹਦੇ ਕੋਲ ਵੀ ਫਿਰ ਬਹਿਣ ਨੂੰ ਦਿਲ ਨਹੀਂ ਕਰਦਾ। ਸੋ ਗੁਰੂ ਪਿਆਰਿਓ ਜਿਵੇਂ ਕੱਪੜੇ ਤੇ ਸਰੀਰ ਪਾਣੀ ਤੇ ਸਾਬਣ ਨਾਲ ਧੋਤੇ ਜਾਂਦੇ, ਸੋ ਇਸੇ ਤਰ੍ਹਾਂ ਜਦੋਂ ਸਤਸੰਗ ਦੇ ਵਿੱਚ ਬਹਿ ਕੇ ਨਾਮ ਜਪਦੇ ਹਾਂ, ਗੁਰਾਂ ਦੀ ਗੁਰਬਾਣੀ ਪੜ੍ਹਦੇ ਸੁਣਦੇ ਹਾਂ, ਤੇ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ ਹੈ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਇੱਕ ਨਾਮ ਦੇ ਨਾਲ ਹੀ ਗੁਰੂ ਪਿਆਰਿਓ ਸੋ ਇਹ ਜਿਹੜੀ ਮੱਤ ਨੂੰ ਮਨ ਨੂੰ ਮੈਲ ਲੱਗੀ ਉਹ ਧੋਤੀ ਜਾ ਸਕਦੀ। ਤੇ ਗੁਰੂ ਪਿਆਰਿਓ ਬਿਨਾਂ ਭਾਗਾਂ ਤੋਂ ਸੰਗਤ ਵਿੱਚ ਆਇਆ ਨਹੀਂ ਜਾਂਦਾ। ਸੋ ਬੇਨਤੀ ਕਰਨੀ ਚਾਹੀਦੀ ਮਹਾਰਾਜ ਨੂੰ ਕਿ ਮਹਾਰਾਜ ਜਿੱਥੇ ਹੋਰ ਬਹੁਤ ਕੁਝ ਭਾਗਾਂ ਵਿੱਚ ਲਿਖਿਆ ਉੱਥੇ ਕਿਰਪਾ ਕਰ ਦਿਓ, ਸੋ ਸਾਡੇ ਕਰਮਾਂ ਦੇ ਵਿੱਚ ਸਤਸੰਗ ਦੀਆਂ ਘੜੀਆਂ ਵੀ ਲਿਖ ਦਿਓ, ਕਿਉਂਕਿ ਤੇਰੇ ਤੋਂ ਬਿਨਾਂ ਹੋਰ ਜੋ ਵੀ ਕੁਝ ਮੰਗੀਏ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਦੁਨੀਆ ਦਾ ਜੋ ਮਰਜ਼ੀ ਮੰਗ ਲਈਏ, ਸੁੱਖ ਨਾਲ ਦੁੱਖ ਜ਼ਰੂਰ ਜੁੜਿਆ। ਸੋ ਜੇ ਸੁੱਖ ਮਿਲੇਗਾ ਇੱਕ ਦਿਨ ਦੁੱਖ ਵੀ ਮਿਲੇਗਾ। ਜਿਹੜੀ ਚੀਜ਼ ਮਿਲੀ ਏ ਇੱਕ ਦਿਨ ਉਹ ਵਿਛੜੇਗੀ ਵੀ। ਤੇ ਜਿਹੜੀ ਜਿਹਦਾ ਮਿਲਣ ਦਾ ਗੁਰੂ ਪਿਆਰਿਓ ਖੁਸ਼ੀ ਹੋਈ ਏ, ਮਿਲਾਪ ਦੀ ਖੁਸ਼ੀ ਹੋਈ ਏ, ਜਦੋਂ ਉਹ ਚੀਜ਼ ਵਿਛੜੇਗੀ ਉਹਦਾ ਗਮ ਵੀ ਹੋਏਗਾ।
ਸੋ ਗੁਰੂ ਪਿਆਰਿਓ, ਖੁਸ਼ੀ ਨਾਲ ਗਮੀ ਜੁੜੀ ਹੋਈ ਹੈ, ਜਿਵੇਂ ਜ਼ਿੰਦਗੀ ਨਾਲ ਮੌਤ ਜੁੜੀ ਹੋਈ ਹੈ। ਸੋ ਸੰਸਾਰ ਦੀ ਜਿਹੜੀ ਮਰਜ਼ੀ ਚੀਜ਼ ਮੰਗ ਲਈਏ, ਸੋ ਗੁਰੂ ਪਿਆਰਿਓ, ਇੱਕ ਨਾ ਇੱਕ ਦਿਨ ਦੁੱਖ ਜ਼ਰੂਰ ਦੇਗੀ ਉਹ। ਪਰ ਇੱਕ ਪਰਮਾਤਮਾ ਦਾ ਨਾਮ ਹੈ, ਉਹਦਾ ਮਿਲਾਪ ਹੈ, ਜਿਹੜਾ ਕਦੀ ਦੁੱਖ ਨਹੀਂ ਦਿੰਦਾ, ਹਮੇਸ਼ਾ ਸੁੱਖ ਹੀ ਸੁੱਖ ਦਿੰਦਾ ਹੈ। ਤੇ ਗੁਰੂ ਪਿਆਰਿਓ, ਜਿਵੇਂ ਮਾਤਾ ਸੁਲੱਖਣੀ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਆਈ ਤੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਸੋ ਮੇਰੇ ਘਰ ਔਲਾਦ ਨਹੀਂ, ਕਿਰਪਾ ਕਰ ਦਿਓ, ਸੋ ਇੱਕ ਪੁੱਤਰ ਦੀ ਦਾਤ ਬਖਸ਼ ਦਿਓ। ਤੇ ਮਹਾਰਾਜ ਕਹਿਣ ਲੱਗੇ ਕਿ ਤੇਰੇ ਕਰਮਾਂ 'ਚ ਤੇ 7 ਜਨਮਾਂ ਤੱਕ ਪੁੱਤ ਦੀ ਦਾਤ ਨਹੀਂ ਲਿਖੀ। ਤੇ ਗੁਰੂ ਪਿਆਰਿਓ, ਫਿਰ ਵੇਖੋ ਉਸੇ ਮਾਤਾ ਨੇ ਘੋੜੇ ਦੀਆਂ ਵਾਗਾਂ ਫੜ ਕੇ ਬੇਨਤੀ ਕੀਤੀ ਸੀ ਨਾ, ਕਲਮ ਤੇ ਦਵਾਤ ਤੇ ਕਾਗਜ਼ ਅੱਗੇ ਕਰ ਦਿੱਤਾ। ਸੋ ਕਹਿਣਾ ਕੀਤਾ, ਮਹਾਰਾਜ ਜੇ ਉੱਥੇ ਭੁੱਲ ਗਏ ਤਾਂ ਇੱਥੇ ਲਿਖ ਦਿਓ। ਸੋ ਕਹਿੰਦੇ ਫਿਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜਦੋਂ ਇੱਕ ਪਾਉਣ ਲੱਗੇ ਤੇ ਗੁਰੂ ਪਿਆਰਿਓ ਉੱਥੇ ਘੋੜਾ ਹਿੱਲਿਆ, ਸੋ ਇੱਕ ਦੀ ਥਾਂ ਤੇ 7 ਪੈ ਗਿਆ ਤੇ ਉਸ ਮਾਤਾ ਦੇ ਘਰ 7 ਪੁੱਤਰਾਂ ਨੇ ਜਨਮ ਲਿਆ। ਸੋ ਗੁਰੂ ਪਿਆਰਿਓ, ਮਹਾਰਾਜ ਦੇ ਦਰ ਘਰ ਦੀ ਵਡਿਆਈ, ਗੁਰੂ ਨਾਨਕ ਸਾਹਿਬ ਦੇ ਦਰ ਘਰ ਦੀ। ਸੋ ਜੋ ਕੁਝ ਕਰਮਾਂ 'ਚ ਨਹੀਂ ਵੀ ਲਿਖਿਆ ਨਾ, ਉਹ ਵੀ ਮਿਲ ਜਾਂਦਾ ਜੇ ਸ਼ਰਧਾ ਭਾਵਨਾ ਕੋਈ ਬਣਾ ਕੇ ਆਵੇ, ਸੱਚੇ ਦਿਲੋਂ ਆ ਕੇ ਮਹਾਰਾਜ ਦੇ ਚਰਨਾਂ 'ਤੇ ਪੁਕਾਰਾਂ ਕਰੇ, ਸੋ ਮਹਾਰਾਜ ਸਭ ਕੁਝ ਦੇਣ ਦੇ ਸਮਰੱਥ ਨੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਸੋ ਗੁਰੂ ਪਿਆਰਿਓ, ਸਭ ਕੁਝ ਹੈ ਪਰਮਾਤਮਾ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਸਭ ਕੁਝ ਹੈ। ਪਰ ਗੁਰੂ ਪਿਆਰਿਓ, ਇੱਥੇ ਆਣ ਕੇ ਸ਼ਰਧਾ ਭਾਵਨਾ ਨਾਲ ਨੀਵੇਂ ਹੋ ਕੇ ਨਿਮਰਤਾ ਸਹਿਤ ਜੇ ਕੋਈ ਅੰਦਰੋਂ ਭਿੱਜ ਕੇ ਬੇਨਤੀ ਕਰੇ ਤੇ ਮਹਾਰਾਜ ਝੋਲੀਆਂ ਭਰ ਦਿੰਦੇ। ਸੋ ਜਿੱਥੇ ਹੋਰ ਆਪਾਂ ਬੜੀਆਂ ਚੀਜ਼ਾਂ ਮੰਗਦੇ, ਸੋ ਆਪਣੀ ਲਿਸਟ ਖਤਮ ਹੋਣ ਵਾਲੀ ਨਹੀਂ। ਸੋ ਬਹੁਤ ਕੁਝ ਮੰਗਦੇ ਆ ਮਹਾਰਾਜ ਤੋਂ। ਚਲੋ ਮਹਾਰਾਜ ਤੋਂ ਨਹੀਂ ਮੰਗਣਾ, ਹੋਰ ਮੰਗਣਾ ਵੀ ਕਿੱਥੋਂ ਮੰਗੋ, ਪਰ ਨਾਲ ਨਾਲ ਇਹ ਵੀ ਮੰਗੋ ਕਿ ਮਹਾਰਾਜ ਸਤਸੰਗ ਦੀਆਂ ਘੜੀਆਂ ਵੀ ਸਾਨੂੰ ਬਖਸ਼ੋ, ਕਿਉਂਕਿ ਸਤਸੰਗ ਕਰੇ ਤੋਂ ਬਿਨਾਂ ਇਹ ਵੀ ਮਾਤ ਲੋਕ ਦਾ ਬੈਕੁੰਠ ਹੈ। ਕਹੋ ਕਬੀਰੇ ਕਹੀਏ ਕਾਹੇ, ਸਾਧ ਸੰਗਤ ਬੈਕੁੰਠ ਆਹੇ। ਇਹ ਮਾਤ ਲੋਕ ਦਾ ਸੱਚਖੰਡ ਹੈ, ਸਤ ਸੰਗਤ ਵਿੱਚ ਬਹਿ ਕੇ ਜਿੱਥੇ ਆਪਾਂ ਨਾਮ ਜਪਦੇ ਹਾਂ। ਸੋ ਜਿਹੜਾ ਇਸ ਸੱਚਖੰਡ 'ਚ ਆਏਗਾ ਉਹਨੂੰ ਹੀ ਅਗਲਾ ਸੱਚਖੰਡ ਨਸੀਬ ਹੋਣਾ ਹੈ, ਤੇ ਜਿਹੜਾ ਇਸ ਸੱਚਖੰਡ ਵਿੱਚ ਨਹੀਂ ਆਏਗਾ ਸੋ ਉਹਨੂੰ ਅਗਲਾ ਸੱਚਖੰਡ ਵੀ ਨਸੀਬ ਨਹੀਂ ਹੋਣਾ। ਸੋ ਆਓ ਪੜ੍ਹੋ ਸ਼ਲੋਕ। ਵਾਹਿਗੁਰੂ ਜੀ। ਸ਼ਲੋਕ। ਪਵਨ ਗੁਰੂ ਪਾਣੀ।